ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। VBG Ram ਜੀ ਕਾਨੂੰਨ ਖਿਲਾਫ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਪਾਸ। ਜਥੇਦਾਰ ਸਾਹਿਬ ਦਾ ਹਰ ਹੁਕਮ ਸਾਨੂੰ ਪ੍ਰਵਾਨ, ਕੀਰਤਨ ਵਿਵਾਦ ਤੇ ਬੋਲੇ ਪੰਜਾਬੀ ਗਾਇਕ ਜਸਬੀਰ ਜੱਸੀ। ਜਸਬੀਰ ਜੱਸੀ ਦਾ ਕੋਈ ਕਸੂਰ ਨਹੀਂ, ਕਸੂਰਵਾਰ ਮੈਂ ਹਾਂ, ਮੈਂ ਹੀ ਉਸ ਨੂੰ ਮਜਬੂਰ ਕੀਤਾ, ਸਜ਼ਾ ਦੇਣੀ ਹੈ ਤਾਂ ਮੈਨੂੰ ਦਿਓ। ਭਾਈ ਹਰਜਿੰਦਰ ਸਿੰਘ ਨੇ ਜਸਬੀਰ ਜੱਸੀ ਦੇ ਹੱਕ ਦੇ ਵਿੱਚ ਦਿੱਤਾ ਬਿਆਨ। ਹਾਈ ਕੋਰਟ ਪਹੁੰਚਿਆ 328 ਪਾਵਨ ਸਰੂਪਾਂ ਦਾ ਮਾਮਲਾ, ਕੋਰਟ ਨੇ ਨੋਟਿਸ ਜਾਰੀ ਕਰਕੇ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ। ਭਾਈ ਬਲਦੇਵ ਸਿੰਘ ਵਡਾਲਾ ਨੇ ਵੀ ਸ਼੍ਰੋਮਣੀ ਕਮੇਟੀ ਨੂੰ ਇਸ ਮੁੱਦੇ ਤੇ ਸਿਆਸਤ ਨਾ ਕਰਨ ਦੀ ਦਿੱਤੀ ਸਲਾਹ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਸਰਕਾਰ ਨੇ ਅੱਜ ਮਨਰੇਗਾ ਸਕੀਮ ਦਾ ਨਾਮ ਬਦਲਣ ਦੇ ਸੈਂਟਰ ਸਰਕਾਰ ਦੇ ਫੈਸਲੇ ਉੱਤੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ। ਵਿਸ਼ੇਸ਼ ਇਜਲਾਸ ਦੌਰਾਨ ਕੇਂਦਰ ਸਰਕਾਰ ਦੇ VBG Ram ਜੀ ਕਾਨੂੰਨ ਖਿਲਾਫ ਅਤੇ ਮਨਰੇਗਾ ਦੇ ਵਿੱਚ ਬਦਲਾਅ ਦਾ ਵਿਰੋਧ ਕੀਤਾ ਗਿਆ ਤੇ ਇਸ ਬਦਲਾਅ ਖਿਲਾਫ ਮਤਾ ਪਾਸ ਕੀਤਾ ਗਿਆ। ਇਹ ਮਤਾ ਮੰਤਰੀ ਤਰਨਪ੍ਰੀਤ ਸਿੰਘ ਸੋਨ ਦੇ ਵੱਲੋਂ ਸਦਨ ਅੰਦਰ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਸਦਨ ਅੰਦਰ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਅੱਜ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੀ ਕੁਝ ਖਾਸ ਰਿਹਾ, ਇਸ ਸੰਬੰਧੀ ਵੇਖ ਲੈਂਦੇ ਹਾਂ ਇੱਕ ਖਾਸ ਰਿਪੋਰਟ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਸੈਂਟਰ ਸਰਕਾਰ ਦੇ VBG Ram ਜੀ ਕਾਨੂੰਨ ਖਿਲਾਫ ਅਤੇ ਮਨਰੇਗਾ ਦੇ ਵਿੱਚ ਬਦਲਾਅ ਦਾ ਵਿਰੋਧ ਕੀਤਾ ਗਿਆ ਅਤੇ ਇਸ ਬਦਲਾਅ ਖਿਲਾਫ ਮਤਾ ਪਾਸ ਕੀਤਾ ਗਿਆ। ਇਹ ਮਤਾ ਮੰਤਰੀ ਤਰਨਪ੍ਰੀਤ ਸਿੰਘ ਸੋਨ ਦੇ ਵੱਲੋਂ ਸਦਨ ਅੰਦਰ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਸਦਨ ਅੰਦਰ ਸਰਬਸੰਮਤੀ ਦੇ ਨਾਲ ਪਾਸ ਕਰ ਦਿੱਤਾ ਗਿਆ।
ਇਹ ਸਦਨ ਸਿਫਾਰਿਸ਼ ਕਰਦਾ ਕਿ ਰਾਜ ਸਰਕਾਰ ਭਾਜਪਾ ਦੀ ਕੇਂਦਰੀ ਸਰਕਾਰ ਤੋਂ ਮੰਗ ਕਰੇ ਕਿ ਮਨਰੇਗਾ ਨੂੰ ਖਤਮ ਕਰਨ ਦੇ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ, ਮਨਰੇਗਾ ਨੂੰ ਪੂਰੀ ਤਰ੍ਹਾਂ ਇਸ ਦੇ ਅਸਲ ਅਧਿਕਾਰ ਆਧਾਰਿਤ ਰੂਪ ਵਿੱਚ ਬਹਾਲ ਕੀਤਾ ਜਾਵੇ ਅਤੇ ਦੇਸ਼ ਭਰ ਦੇ ਦਲਿਤ ਮਜ਼ਦੂਰਾਂ ਅਤੇ ਗਰੀਬ ਦਲਿਤ ਪਰਿਵਾਰਾਂ ਦੇ ਲਈ ਕੰਮ ਅਤੇ ਉਜਰਤ ਦੀ ਗਰੰਟੀ ਯਕੀਨੀ ਬਣਾਈ ਜਾਵੇ। ਪੰਜਾਬ ਵਿਧਾਨ ਸਭਾ ਦਲਿਤਾਂ ਅਤੇ ਗਰੀਬ ਮਜ਼ਦੂਰਾਂ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਪ੍ਰਸਤਾਵ ਹੋਇਆ।
ਤੇ ਉਧਰ ਮੰਤਰੀ ਸੋਧ ਨੇ ਬਾਦਲਾਂ ਉੱਤੇ ਵੀ ਨਿਸ਼ਾਨਾ ਸਾਧਿਆ। ਸੋਧ ਦਾ ਕਹਿਣਾ ਹੈ ਕਿ ਬਾਦਲ ਪਰਿਵਾਰ ਨੇ ਇਸ ਪੂਰੇ ਮੁੱਦੇ ਤੇ ਚੁੱਪੀ ਬਣਾਈ ਹੋਈ ਹੈ, ਕਿਉਂਕਿ ਇਹ ਭਾਜਪਾ ਨਾਲ ਮੁੜ ਗੱਠਜੋੜ ਕਰਨਾ ਚਾਹੁੰਦੇ ਹਨ।
ਇਹ ਸਦਨ ਇਹ ਵੀ ਨੋਟ ਕਰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਸ ਪੂਰੇ ਮੁੱਦੇ ਤੇ ਪੂਰਨ ਤੌਰ ਤੇ ਚੁੱਪੀ ਬਣਾਈ ਹੋਈ ਹੈ। ਇਹ ਚੁੱਪੀ ਇਸ ਗੱਲ ਲਈ ਕਿ ਕਿਉਂਕਿ 2027 ਵਿੱਚ ਭਾਜਪਾ ਨਾਲ ਆਪਣਾ ਗੱਠਜੋੜ ਦੁਬਾਰਾ ਸਥਾਪਿਤ ਕਰਨ ਦੀ ਉਮੀਦ ਕਰਦੇ ਹਨ, ਭਾਵੇਂ ਦਲਿਤਾਂ ਨੂੰ ਇਸ ਦੀ ਕੀਮਤ ਚੁਕਾਣੀ ਪੈ ਜਾਵੇ। ਦਲਿਤਾਂ ਦੇ ਵਿਰੁੱਧ ਫੈਸਲਿਆਂ ਦੇ ਚੁੱਪ ਰਹਿਣ ਦਾ ਇਹ ਇੱਕ ਅਪਰਾਧ ਮੰਨਿਆ ਜਾਊਗਾ। ਇਸ ਲਈ ਇਹ ਸਦਨ ਸਿਫਾਰਿਸ਼ ਕਰਦਾ ਹੈ ਕਿ ਰਾਜ ਸਰਕਾਰ ਭਾਜਪਾ ਦੀ ਕੇਂਦਰੀ ਸਰਕਾਰ ਤੋਂ ਮੰਗ ਕਰੇ ਕਿ ਮਨਰੇਗਾ ਨੂੰ ਖਤਮ ਕਰਨ ਦੇ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ।
ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਵਿੱਚ ਕੀਤੇ ਗਏ ਬਦਲਾਅ ਦੇ ਵਿਰੋਧ ਵਿੱਚ ਪੰਜਾਬ ਵਿਧਾਨ ਸਭਾ ਦੇ ਵੱਲੋਂ ਸੱਦੇ ਗਏ ਅੱਜ ਵਿਧਾਨ ਸਭਾ ਵਿਸ਼ੇਸ਼ ਇਜਲਾਸ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਇਸ ਨੂੰ ਸਮਾਂ ਅਤੇ ਪੈਸੇ ਦੀ ਬਰਬਾਦੀ ਦੱਸਿਆ। ਵਿਧਾਨ ਸਭਾ ਦੇ ਵਿੱਚ ਬੋਲਦਿਆਂ ਬਾਜਵਾ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਅਜਿਹੇ ਕਿੰਨੇ ਸਪੈਸ਼ਲ ਸੈਸ਼ਨ ਸੱਦੇ ਗਏ, ਪਰ ਸਪੈਸ਼ਲ ਸੈਸ਼ਨ ਉਸ ਨੂੰ ਕਿਹਾ ਜਾਂਦਾ ਹੈ ਜਿਸ ਦੇ ਵਿੱਚੋਂ ਕੁਝ ਨਿਕਲੇ। ਬਾਜਵਾ ਦਾ ਕਹਿਣਾ ਹੈ ਕਿ ਇਹ ਕਿਹੋ ਜਿਹਾ ਸਪੈਸ਼ਲ ਸੈਸ਼ਨ ਹੈ ਜਿਸ ਦੇ ਵਿੱਚ ਕੁਝ ਵੀ ਨਹੀਂ ਨਿਕਲਦਾ।
ਦੀ ਬੇਨਤੀ ਹੈ, ਜਿਹੜਾ ਸਾਡੇ ਕਹਿਣ ਦਾ ਮਕਸਦ ਸੀ, ਜਿਹੜਾ ਇਹਨਾਂ ਨੇ ਉਠਾਇਆ ਕਿ ਤੁਹਾਡੇ ਕਿੰਨੇ ਸੈਸ਼ਨ ਆ, ਸੁਖਪਾਲ ਸਿੰਘ ਖਹਿਰਾ ਨੇ ਵੀ ਜ਼ਿਕਰ ਕੀਤਾ, ਕੋਈ 9-10 ਸਪੈਸ਼ਲ ਸੈਸ਼ਨ। ਸਪੈਸ਼ਲ ਉਹਨੂੰ ਕਿਹਾ ਜਾਂਦਾ ਜਿਹਦੇ ਵਿੱਚੋਂ ਕੁਝ ਨਿਕਲੇ। ਜਿਹਦੇ ਵਿੱਚੋਂ ਨਿਕਲਦਾ ਹੀ ਕੁਝ ਨਹੀਂ, ਉਹਨੂੰ ਕੀ ਸਪੈਸ਼ਲ ਸੈਸ਼ਨ ਦਾ ਨਾਂ ਆਪਾਂ ਹਰ ਵਾਰ ਦਈਦਾ ਜੀ? ਨਹੀਂ, ਕਿਉਂ ਕਰੀਏ, ਕਿਉਂ ਕਰੀਏ ਜੀ ਬਾਈਕਾਟ? ਪਾਲਿਸੀ ਸਾਡੀ ਹੈ, ਬਾਈਕਾਟ ਅਸੀਂ ਕਰੀਏ? ਕਿਹੜੀ ਗੱਲੋਂ ਕਰੀਏ ਬਾਈਕਾਟ?
ਆਪਣੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਵਾਰੀ ਤੇ ਬੋਲਣ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਜੀ।
ਇਹ ਦੱਸੋ। ਮਿਨਿਸਟਰ ਸਾਹਿਬ ਸਰ ਬਜਾਏ ਕਹਿਣ ਪਾਰਟਿਸਿਪੇਟ ਕਰੋ, ਸਾਨੂੰ ਸਪੋਰਟ ਕਰੋ, ਬਾਈਕਾਟ ਦੀ ਕਾਲ ਦਿੰਦੇ ਫਿਰ ਆ ਬਾਈਕਾਟ ਤੁਸੀਂ ਇਹ ਕਿੰਨਾ ਦੀ ਇੱਕ ਮਿੰਟ।
ਚਲੋ ਠੀਕ ਹੈ।
He cannot sit and speak.
Yes.
ਮੇਰੀ ਬੇਨਤੀ ਸਰ ਸੁਣੋ। ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚੋਂ ਅਸੀਂ ਸਾਡਾ ਕਹਿਣਾ ਕੀ ਹੈ, ਕਿਰਪਾ ਕਰਕੇ ਇੱਥੇ ਕੁਝ ਨਹੀਂ ਬਣਨਾ, ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦਿਓ, ਅਸੀਂ ਸਾਥ ਦਾਂਗੇ। ਨਹੀਂ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation lotus A B C D, 10ਵਾਂ ਸੈਸ਼ਨ ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ ਪੰਜਾਬ ਦੇ ਲੋਕਾਂ ਦਾ, ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ, ਕਰਨਾ ਕੱਢਣਾ ਕੁਝ ਨਹੀਂ।
ਮੋਦੀ ਸਰਕਾਰ ਦੇ ਵੱਲੋਂ ਮਨਰੇਗਾ ਦੇ ਵਿੱਚ ਕੀਤੇ ਗਏ ਬਦਲਾਅ ਦੇ ਵਿਰੋਧ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਬੋਲਣਾ ਸ਼ੁਰੂ ਕੀਤਾ ਤਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਹੰਗਾਮਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਾਂਗਰਸੀ ਆਗੂਆਂ ਨੇ ਵੀ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਇਸ ਹੰਗਾਮੇ ਮਗਰੋਂ ਸੁਖਪਾਲ ਸਿੰਘ ਖਹਿਰਾ ਨੂੰ ਸਦਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ।
ਜਦੋਂ ਇਹ ਭਾਜੀ ਆਪਣੀ ਪਾਰਟੀ ਨਾਲ ਗੱਲ ਕਰੋ, ਪਹਿਲਾਂ ਐਲਓਪੀ ਰਹੇ ਹੋ ਤੁਸੀਂ ਸਾਡੇ ਵੀ। ਵੱਧ ਬੋਲਣ ਕਰਕੇ ਤੁਹਾਡਾ ਇਹੀ ਤਾਂ ਪੰਗਾ, ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ, ਇਹੀ ਤਾਂ ਚੱਕਰ ਹੈ। ਸਪੀਕਰ ਸਾਹਿਬ, ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ, ਕਾਹਦੇ ਵਾਸਤੇ ਰੱਖੇ ਹੋਏ ਆ ਯਾਰ ਇਹ?
ਮਾਣਯੋਗ ਮੁੱਖ ਮੰਤਰੀ ਸਾਹਿਬ, ਬੈਠੋ ਜੀ, ਬੈਠੋ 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 ਬੈਠੋ।
ਬਾਹਰ ਭੇਜੋ ਜੀ। ਇੱਕੋ ਬੰਦਾ ਸਾਰਾ ਇਕੱਲੀ ਮਛਲੀ ਸਾਰੇ ਤਲਾਅ ਨੂੰ ਗਿੱਲਾ ਕਰਦੀ ਹੈ ਜੀ।
ਦਲਿਤਾਂ ਦੇ, ਗਰੀਬ ਮਜ਼ਦੂਰਾਂ ਦੇ, ਕਿਸਾਨਾਂ ਦੇ ਹੱਕਾਂ ਤੇ ਡਾਕਾ ਪੈ ਰਿਹਾ ਹੈ। ਆਪਾਂ ਉਹਦੀ ਗੱਲ ਚੱਲਣ ਦਈਏ, ਆਪਾਂ ਉਹਦੀ ਗੱਲ ਚੱਲਣ ਦਈਏ।
ਪੰਜਾਬ ਵਿਧਾਨ ਸਭਾ ਦੇ ਵੱਲੋਂ ਸੱਦੇ ਗਏ ਅੱਜ ਵਿਸ਼ੇਸ਼ ਇਜਲਾਸ ਦੇ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦੋਂ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਬੋਲਣ ਲੱਗੇ ਤਾਂ ਵਿਰੋਧੀ ਪਾਰਟੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਰੋਕ ਦਿੱਤਾ ਤੇ ਮੰਗ ਕੀਤੀ ਕਿ ਉਹ ਸਪਸ਼ਟ ਕਰਨ ਕਿ ਉਹ ਕਿਸ ਪਾਰਟੀ ਦੇ ਨਾਲ ਸੰਬੰਧਿਤ ਹਨ, ਜਿਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਹੰਗਾਮਾ ਵੱਧ ਗਿਆ। ਤੇ ਉਧਰ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਵੀਰ ਬਾਲ ਦਿਵਸ ਦੇ ਨਾਮ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਆਹਮੋ ਸਾਹਮਣੇ ਹੋ ਗਏ। ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਆਪਣੇ ਸੰਬੋਧਨ ਦੌਰਾਨ ਜਦੋਂ ਵੀਰ ਬਾਲ ਦਿਵਸ ਦੇ ਨਾਮ ਨੂੰ ਲੈ ਕੇ ਹੋ ਰਹੀ ਚਰਚਾ ਦਾ ਜ਼ਿਕਰ ਕੀਤਾ ਤਾਂ ਆਪ ਪ੍ਰਧਾਨ ਅਮਨ ਅਰੋੜਾ ਨੇ ਉਹਨਾਂ ਉੱਤੇ ਤਿੱਖੇ ਸਵਾਲ ਕੀਤੇ। ਹਾਲਾਂਕਿ ਅਸ਼ਵਨੀ ਸ਼ਰਮਾ ਨੇ ਇਹ ਗੱਲ ਕਹਿ ਕੇ ਮੁਕਾ ਦਿੱਤੀ ਕਿ ਅੱਜ ਦੇ ਦਿਨ ਉਹ ਇਸ ਮਸਲੇ ਤੇ ਕੋਈ ਸਿਆਸੀ ਗੱਲਬਾਤ ਨਹੀਂ ਕਰਨਾ ਚਾਹੁੰਦੇ ਨੇ। ਭਗਵੰਤ ਮਾਨ ਸਰਕਾਰ ਅੱਜ ਬੁਲਾਏ ਗਏ ਵਿਧਾਨ ਸਭਾ ਸੈਸ਼ਨ ਨੂੰ ਮਹਿਜ ਖਾਨਾਪੂਰਤੀ ਬਣਾਉਣ ਦੀ ਬਜਾਏ ਇਸ ਨੂੰ ਸਰਦ ਰੁੱਤ ਇਜਲਾਸ ਵਜੋਂ ਘੱਟੋ-ਘੱਟ ਇੱਕ ਹਫ਼ਤੇ ਲਈ ਵਧਾਏ, ਤਾਂ ਜੋ ਪੰਜਾਬ ਨਾਲ ਜੁੜੇ ਸਾਰੇ ਭਖਦੇ ਮਾਮਲਿਆਂ ਤੇ ਗੰਭੀਰ ਚਰਚਾ ਹੋ ਸਕੇ। ਇਹ ਕਹਿਣਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਮਨਰੇਗਾ ਕਾਨੂੰਨ ਤੇ ਧਿਆਨ ਦੇਣਾ ਕਾਫੀ ਨਹੀਂ ਹੈ। ਭਗਵੰਤ ਮਾਨ ਸਰਕਾਰ ਨੂੰ ਮੋਦੀ ਸਰਕਾਰ ਵੱਲੋਂ ਥੋਪੇ ਜਾ ਰਹੇ ਬਿਜਲੀ ਸੋਧ ਬਿੱਲ, ਬਿਜਲੀ ਬਿੱਲ ਅਤੇ ਲੇਬਰ ਕੋਡ ਤੇ ਵੀ ਵਿਧਾਨ ਸਭਾ ਦੇ ਵਿੱਚ ਆਪਣਾ ਸਪਸ਼ਟ ਅਤੇ ਲਿਖਤੀ ਪੱਖ ਰੱਖਣਾ ਚਾਹੀਦਾ ਹੈ। ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਅਹਿਮ ਮਸਲੇ ਸੰਵਿਧਾਨ ਅਨੁਸਾਰ ਸੂਬਿਆਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਨੇ। ਮੋਦੀ ਸਰਕਾਰ ਵੱਲੋਂ ਇਹਨਾਂ ਤੇ ਜਬਰੀ ਕਾਨੂੰਨ ਥੋਪਣ ਦੀ ਕੋਸ਼ਿਸ਼ ਫੈਡਰਲ ਸਟਰਕਚਰ ਤੇ ਸਿੱਧਾ ਹਮਲਾ ਹੈ। ਮਸ਼ਹੂਰ ਪੰਜਾਬੀ ਗਾਇਕ ਜਸਬੀਰ ਜੱਸੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਤੇ ਜਥੇਦਾਰ ਸਾਹਿਬ ਦੇ ਸਕੱਤਰੇਤ ਨੂੰ ਲੈ ਕੇ ਇੱਕ ਵਿਸ਼ੇਸ਼ ਵੀਡੀਓ ਸੰਦੇਸ਼ ਜਾਰੀ ਕੀਤਾ ਹੈ। ਜੱਸੀ ਨੇ ਸਪਸ਼ਟ ਕੀਤਾ ਹੈ ਕਿ ਸਿੱਖਾਂ ਲਈ ਸ੍ਰੀ ਅਕਾਲ ਤਖਤ ਸਾਹਿਬ ਹੀ ਇੱਕੋ ਇੱਕ ਸਰਵਉੱਚ ਸਥਾਨ ਹੈ ਅਤੇ ਇੱਥੋਂ ਦੇ ਜਥੇਦਾਰ ਸਾਹਿਬ ਜੋ ਵੀ ਫੈਸਲਾ ਜਾਂ ਹੁਕਮ ਦੇਣਗੇ, ਉਹ ਉਸ ਦਾ ਪੂਰਾ ਸਤਿਕਾਰ ਕਰਨਗੇ। ਜਸਬੀਰ ਜੱਸੀ ਨੇ ਸੰਗਤ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਜਥੇਦਾਰ ਸਾਹਿਬ ਬਾਰੇ ਕੋਈ ਵੀ ਮਾੜੀ ਚੰਗੀ ਗੱਲ ਨਾ ਕੀਤੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਆਪਣੇ ਹੀ ਘਰ ਦੇ ਵਿੱਚ ਲੜਾਈ ਪਾਵਾਂਗੇ ਤਾਂ ਇਸ ਦਾ ਫਾਇਦਾ ਉਹ ਲੋਕ ਚੁੱਕਣਗੇ ਜੋ ਸਿੱਖੀ ਦਾ ਪ੍ਰਚਾਰ ਰੋਕਣਾ ਚਾਹੁੰਦੇ ਹਨ। ਜਸਬੀਰ ਜੱਸੀ ਅਨੁਸਾਰ ਜਥੇਦਾਰ ਸਾਹਿਬ ਨੇ ਜੋ ਵੀ ਬੋਲਿਆ, ਉਹ ਮਰਿਆਦਾ ਦੀ ਰਾਖੀ ਲਈ ਹੀ ਬੋਲਿਆ ਹੈ।
ਇਹ ਮਸਲਾ ਜਿਹੜਾ ਇਹ ਸਾਡੇ ਸਰਵਉੱਚ ਸਥਾਨ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ। ਉੱਥੋਂ ਦੇ ਜਥੇਦਾਰ ਸਾਹਿਬ ਜਿਹੜੇ ਵੀ, ਕਿਉਂਕਿ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਦੋਂ ਅਹੁਦੇਦਾਰ ਹੋਏਗਾ ਤੇ ਉਹਦੀ ਸਾਨੂੰ ਇੱਜ਼ਤ ਕਰਨੀ ਪਵੇਗੀ, ਕਿਉਂਕਿ ਸਾਡੇ ਕੋਲ ਸਥਾਨ ਹੀ ਇੱਕ ਹੈ, ਸਾਡੇ ਕੋਲ ਦੂਸਰਾ ਕੋਈ ਸਥਾਨ ਹੀ ਨਹੀਂ ਹੈਗਾ। ਤੇ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਉਹਨਾਂ ਨੇ ਜੋ ਵੀ ਬੋਲਿਆ, ਮਰਿਆਦਾ ਅਨੁਸਾਰ ਜੋ ਬੋਲਿਆ, ਮਰਿਆਦਾ ਵਾਸਤੇ ਬੋਲਿਆ, ਉਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਪਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਭਾਈ ਸਾਹਿਬ ਨੇ ਵੀ ਇਹੀ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਨਾ ਕਹੋ ਕਿਸੇ ਨੂੰ। ਜਥੇਦਾਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ, ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ। ਜੇ ਆਪਾਂ ਆਪਣੇ ਘਰ 'ਚ ਲੜਾਈ ਪਾ ਲਈ ਤਾਂ ਜਿਹੜੇ ਵੈਰੀ ਪਹਿਲਾਂ ਹੀ ਅੱਖਾਂ ਟੱਡ ਕੇ ਬੈਠੇ ਹੋਏ ਆ, ਡੇਰਿਆਂ ਵਾਲੇ, ਕਬਰਾਂ ਵਾਲੇ, ਇੱਧਰ ਉੱਧਰ ਸਾਰੇ ਜਿਹੜੇ ਲੋਕ ਚਾਹੁੰਦੇ ਆ ਕਿ ਸਿੱਖੀ ਦਾ ਪ੍ਰਚਾਰ ਨਾ ਹੋਵੇ, ਕਿਸੇ ਤਰੀਕੇ ਨਾਲ ਤੋੜਨਾ ਚਾਹੁੰਦੇ ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਹੋਰ ਸ਼ਹਿ ਮਿਲੇਗੀ। ਸੋ ਮੇਰੀ ਬੇਨਤੀ ਹੈ ਕਿ ਆਪਾਂ ਆਪਣੇ ਘਰ 'ਚ ਲੜਾਈ ਨਾ ਪਾਈਏ। ਜਥੇਦਾਰ ਸਾਹਿਬ ਜੋ ਵੀ ਹੁਕਮ ਕਰਨਗੇ, ਆਪਾਂ ਉੱਥੇ ਉਹਨਾਂ ਵਾਸਤੇ ਹਾਜ਼ਰ ਹਾਂ ਹਮੇਸ਼ਾ। ਔਰ ਦੂਸਰਾ, ਕੁਝ ਲੋਕਾਂ ਦੇ ਜਿਹੜੇ ਕਮੈਂਟ ਨੇ, ਉਹ ਭਾਵੇਂ ਮੇਰੀ ਫੇਵਰ 'ਚ ਕਮੈਂਟ ਨੇ, ਪਰ ਕੋਈ ਕੋਈ ਕਮੈਂਟ ਜਿਹੜੇ ਆ ਮੇਰੀ ਫੇਵਰ 'ਚ ਹੋਣ ਦੇ ਬਾਵਜੂਦ ਵੀ ਮੈਨੂੰ ਅੱਛੇ ਨਹੀਂ ਲੱਗੇ। ਜਿਵੇਂ ਇੱਕ ਭਾਈ ਸਾਹਿਬ ਨੇ ਲਿਖਿਆ ਕਿ ਜੱਸੀ ਨੂੰ ਰੋਕੋਗੇ ਤੇ ਉਹ ਚਰਚ ਚਲਾ ਜਾਏਗਾ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਮੈਂ ਪੰਜਾਬ ਦੇ ਵਿੱਚ ਉੱਥੇ ਪੈਦਾ ਹੋਇਆ ਜਿੱਥੇ ਗੁਰੂ ਨਾਨਕ ਸਾਹਿਬ ਨੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਹੈ। ਔਰ ਸਾਡਾ ਇੰਨਾ ਵੱਡਾ ਇਤਿਹਾਸ, ਇੰਨਾ ਵੱਡਾ ਖਜ਼ਾਨਾ ਹੈ, ਤੇ ਮੈਂ ਉਹ ਛੱਡ ਕੇ ਤੇ ਹੋਰ ਧਰਮਾਂ ਦੇ ਪਿੱਛੇ ਤੁਰਿਆ ਫਿਰਾਂ ਜਾਂ ਮੈਂ ਇੱਧਰ ਉੱਧਰ ਹੋਰ ਦਰਾਂ ਦੇ ਉੱਤੇ ਭਟਕਦਾ ਫਿਰਾਂ, ਮੇਰੀ ਬਦਕਿਸਮਤੀ ਹੈ। ਮੈਨੂੰ ਸੱਚੇ ਪਾਤਸ਼ਾਹ ਨੇ ਇੰਨੀ ਸਮਝ ਦਿੱਤੀ ਹੋਈ ਹੈ, ਇੰਨੀ ਪਕਿਆਈ ਦਿੱਤੀ ਹੋਈ ਹੈ ਕਿ ਮੈਂ
ਤੇ ਉਧਰ ਜਸਬੀਰ ਜੱਸੀ ਦੇ ਕੀਰਤਨ ਕਰਨ ਦੇ ਮੁੱਦੇ ਉੱਤੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜਸਬੀਰ ਜੱਸੀ ਦਾ ਕਸੂਰ ਕੋਈ ਨਹੀਂ ਹੈ, ਕਸੂਰਵਾਰ ਮੈਂ ਹਾਂ ਤੇ ਜੋ ਸਜ਼ਾ ਦੇਣੀ ਹੈ ਉਹ ਮੈਨੂੰ ਦਿੱਤੀ ਜਾਵੇ।
ਜਿੱਥੋਂ ਤੱਕ ਜਸਬੀਰ ਜੱਸੀ ਜੀ ਦਾ ਸਵਾਲ ਹੈ, ਜਸਬੀਰ ਜੀ ਗੀਤ ਨਹੀਂ ਗਾ ਰਹੇ ਸਨ, ਮੈਂ ਉਹਨਾਂ ਨੂੰ ਮਜਬੂਰ ਕੀਤਾ ਕਿ ਤੁਸੀਂ ਗਾਓ। ਗੁਰੂ ਉਸਤਤ ਵਿੱਚ ਇੱਕ ਤਾਂ ਗੀਤ ਲਿਖਿਆ ਹੋਇਆ ਸੀਗਾ ਸਾਡੇ ਬਹੁਤ ਪਿਆਰੇ ਪੰਥਕ ਢਾਡੀ ਤਰਲੋਚਨ ਸਿੰਘ ਭਮੱਦੀ ਹੋਰਾਂ ਦਾ। ਇੱਕ ਗੀਤ ਇੱਕ ਬੀਬਾ ਜੀ ਨੇ, ਕਿਸੇ ਬੇਟੀ ਨੇ ਲਿਖਿਆ, ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਉਸਤਤ ਵਿੱਚ ਸੀ। ਤੋ ਦੋਨੋਂ ਗੀਤ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਗਾਓ। ਹਾਲਾਂਕਿ ਜੱਸੀ ਜੀ ਨੇ ਕਿਹਾ ਮੈਂ ਨਹੀਂ ਗਾਉਣਾ, ਪਰ ਮੈਂ ਉਹਨਾਂ ਨੂੰ ਮਜਬੂਰ ਕੀਤਾ। ਇਸ ਕਰਕੇ ਮੈਂ ਸਮਝਦਾ ਹਾਂ ਜੱਸੀ ਨਹੀਂ ਕਸੂਰਵਾਰ, ਕਸੂਰਵਾਰ ਮੈਂ ਹਾਂ। ਮੈਂ ਇਸ ਕਰਕੇ ਵੀ ਬੇਨਤੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿਉਂਕਿ ਜਦੋਂ ਵੀ ਕੋਈ ਐਸੀ ਗੱਲ ਹੁੰਦੀ ਹੈ, ਕੋਈ ਕਿਸੇ ਦੇ ਪੱਖ ਵਿੱਚ ਬੋਲਦਾ ਹੈ, ਕੋਈ ਕਿਸੇ ਦੇ ਵਿਰੋਧ ਵਿੱਚ ਬੋਲਦਾ ਹੈ। ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਸਿੰਘ ਸਾਹਿਬ ਦੇ ਰੁਤਬੇ ਨੂੰ ਛੋਟਾ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਉਹ ਬੜੇ ਮੰਦੇ ਸ਼ਬਦ ਬੋਲਦੇ ਹਨ। ਸਭ ਨੂੰ ਹੱਕ ਹੈ ਬੋਲਣ ਦਾ, ਪਰ ਇੰਨਾ ਮੰਦਾ ਨਾ ਬੋਲੋ ਕਿ ਚੋਟ ਲੱਗੇ। ਸਿੰਘ ਸਾਹਿਬ ਦਾ ਮੈਂ ਫਿਰ ਬੇਨਤੀ ਕਰਾਂਗਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੱਜ ਉਹਨਾਂ ਨੇ ਕੁਝ ਵੀ ਐਸਾ ਨਹੀਂ ਕਿਹਾ ਕਿ ਜਿਸ ਦੇ ਨਾਲ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਅਪਸ਼ਬਦ ਬੋਲੀਏ। ਉਹਨਾਂ ਨੇ ਜਿਹੜੀ ਗੱਲ ਆਖੀ, ਉਹ ਸਿੱਖ ਰਹਿਤ ਮਰਯਾਦਾ ਅਨੁਸਾਰ ਕਹੀ ਹੈ। ਜਦੋਂ ਕੋਈ ਆਪਣੀ ਰਚਨਾ ਗਾਉਂਦਾ ਹੈ, ਉਸ ਨੂੰ ਅਸੀਂ ਗੁਰੂ ਬਾਣੀ ਨਹੀਂ ਕਹਿ ਸਕਦੇ, ਭਗਤ ਬਾਣੀ ਨਹੀਂ ਕਹਿ ਸਕਦੇ। ਕਵੀਆਂ ਦੀ ਲਿਖੀ ਹੋਈ ਜਿਹੜੀ ਹੈ ਨਾ, ਗੁਰੂ ਸਤੁਤ ਵਿੱਚ ਜਿਹੜੀ ਜੋ ਵੀ ਲਿਖਿਆ ਉਹਨਾਂ ਨੇ, ਉਸ ਨੂੰ ਅਸੀਂ ਕਵਿਤਾ ਕਹਿ ਦਿੰਦੇ ਹਾਂ, ਉਸ ਨੂੰ ਅਸੀਂ ਗੀਤ ਕਹਿ ਦਿੰਦੇ ਹਾਂ। ਸੋ ਜੱਸੀ ਜੀ ਨੇ ਦੋ ਗੀਤ ਗਾਏ ਸੀਗੇ ਗੁਰੂ ਸਤੁਤ ਵਿੱਚ, ਗੁਰੂ ਸਾਹਿਬਾਂ ਦੀ ਮਹਿਮਾ ਦੇ ਵਿੱਚ, ਗੁਰਬਾਣੀ ਨਹੀਂ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਲਾਪਤਾ ਹੋਣ ਨਾਲ ਸੰਬੰਧਿਤ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕੀਤਾ ਹੈ। ਹਾਈ ਕੋਰਟ ਦੇ ਵਿਕੇਸ਼ਨ ਬੈਂਚ ਨੇ ਇਸ ਮਾਮਲੇ ਦੇ ਵਿੱਚ ਨਾਮਜ਼ਦ ਦੋ ਮੁਲਜ਼ਮਾਂ ਪ੍ਰਦੀਪ ਸਿੰਘ ਅਤੇ ਦਲਬੀਰ ਸਿੰਘ ਦੇ ਵੱਲੋਂ ਦਾਇਰ ਅਗਾਊਂ ਜ਼ਮਾਨਤ ਪਟੀਸ਼ਨਾਂ ਦੀ ਸੁਣਵਾਈ ਕਰਦਿਆਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਅਦਾਲਤ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਹਨ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀਤੀ ਗਈ ਜਾਂਚ ਦੀ ਸਟੇਟਸ ਰਿਪੋਰਟ ਅਗਲੀ ਸੁਣਵਾਈ ਤੇ ਪੇਸ਼ ਕੀਤੀ ਜਾਵੇ। ਇਸ ਸੰਬੰਧੀ ਹਾਈ ਕੋਰਟ ਪਹੁੰਚੇ ਭਾਈ ਬਲਦੇਵ ਸਿੰਘ ਵਡਾਲਾ ਦਾ ਕਹਿਣਾ ਹੈ ਕਿ ਇਸ ਮੁੱਦੇ ਉੱਤੇ ਸ਼੍ਰੋਮਣੀ ਕਮੇਟੀ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ ਹੈ।
ਤੇ ਉਸ FIR ਤੇ ਅੱਜ ਰਾਜਨੀਤੀ ਕਰਨ ਦੀ ਬਜਾਏ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਤਖਤ ਸਾਹਿਬਾਨਾਂ ਨੂੰ ਢਾਲ ਮੋਹਰਾ ਨਾ ਬਣਾਉਣ, ਸਗੋਂ ਇਹ ਗੱਲ ਕਹਿਣ ਕਿ ਜਿੱਥੇ ਇਹਨਾਂ ਨੇ ਆਉਣਾ ਹੈ ਲਾਈਵ ਬੈਠੋ, ਕਿਹੜੀ ਕਾਰਵਾਈ ਪੁੱਛਦੇ ਹੋ ਦੱਸੋ, ਕਿਹੜੇ ਬੰਦਿਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ, ਇਹ ਸਗੋਂ ਸਾਬਤ ਕਰਕੇ ਤੁਸੀਂ ਇੱਕ ਪਾਸੇ ਹੋਵੋ। ਪਰ ਉਹ ਕਹਿਣ ਦੀ ਬਜਾਏ ਉਹਨੂੰ ਸਰਕਾਰੀ ਰੰਗਤ ਜਾਂ ਉਹਨੂੰ ਰਾਜਨੀਤਿਕ ਰੰਗਤ ਦੇਣੀ ਇਹ ਬਿਲਕੁਲ ਗਲਤ ਹੈ। ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ, ਇਹ ਨਹੀਂ ਚਾਹੀਦਾ। ਤੇ ਧਾਮੀ ਸਾਹਿਬ, ਤੁਹਾਨੂੰ ਇਹ ਚਾਹੀਦਾ ਆ ਕਿ ਜਿਵੇਂ ਸਪੋਕਸਮੈਨ ਦੇ ਐਡੀਟਰ ਨੇ ਗਲਤ ਗੱਲ ਕਹੀ ਤਾਂ ਉਹਦੇ ਤੇ ਇਤਰਾਜ਼ ਹੋਣ ਤੇ ਤੁਸੀਂ ਸਿੰਘ ਸਾਹਿਬਾਨ ਵੱਲੋਂ ਇੱਕ ਲੈਟਰ ਲਿਖਿਆ ਜਾਂਦਾ ਹੈ, ਸੰਤ ਸਮਾਜ ਵੱਲੋਂ ਅਵਤਾਰ ਸਿੰਘ ਮੱਕੜ ਵੱਲੋਂ ਲਿਖਿਆ ਜਾਂਦਾ ਹੈ ਤੇ ਕੋਰਟ ਦੇ ਥਰੂ FIR ਦਰਜ ਕਰਾਈ ਜਾਂਦੀ। ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਘਟਨਾ ਵਾਪਰਦੀ ਹੈ, ਉੱਥੇ 64 ਨੰਬਰ FIR ਦਰਜ ਹੁੰਦੀ 2015 ਚ ਕੀਰਤਪੁਰ ਸਾਹਿਬ ਥਾਣੇ 'ਚ, ਤੁਹਾਡੇ ਵੱਲੋਂ ਦੋਸ਼ੀਆਂ ਖਿਲਾਫ ਕਰਵਾਈ ਜਾਂਦੀ ਹੈ। ਫਿਰ ਜੇ ਕੋਈ ਸੰਜੇ ਰਾਏ ਦੇ ਖਿਲਾਫ FIR ਦਰਜ ਹੁੰਦੀ ਹੈ, ਤੁਹਾਡੇ ਵੱਲੋਂ ਹੁੰਦੀ ਹੈ। ਇਕਬਾਲ ਢਿੱਲੋਂ ਤੇ FIR ਦਰਜ ਹੁੰਦੀ ਹੈ, SGPC ਵੱਲੋਂ ਕਰਵਾਈ ਜਾਂਦੀ ਹੈ। ਉਹ ਜੇ ਕੀਤੀਆਂ ਜਾ ਸਕਦੀਆਂ ਨੇ ਕਾਨੂੰਨ ਤੇ ਲੋੜ ਸਮਝਦੇ ਆ, ਤੇ ਏਡੀ ਵੱਡੀ 1100 ਸਫ਼ਿਆਂ ਦੀ ਈਸ਼ਰ ਸਿੰਘ ਹੋਣਾਂ ਨੇ ਜਿਹੜੀ ਰਿਪੋਰਟ ਤਿਆਰ ਕਰਕੇ ਤੁਹਾਨੂੰ ਦਿੱਤੀ, ਤੁਸੀਂ ਮੰਨੀ ਔਰ ਉਹਨੂੰ ਜਨਤਕ ਕੀਤਾ ਤੇ ਉਹਦੇ ਤੇ ਕਾਰਵਾਈ ਕਰਨ ਦੀ ਗੱਲ ਕਰ ਦਿੱਤੀ, ਤੇ ਅੱਜ ਤੁਹਾਨੂੰ ਉਹਦੇ ਤੇ ਕਾਰਵਾਈ ਕਰਵਾਉਣ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਤੇ ਸਗੋਂ ਤੁਹਾਨੂੰ ਆਪ ਕਰਾਉਣੀ ਬਣਦੀ ਸੀਗੀ। ਤੇ ਜਿਹੜੀਆਂ ਸਿੱਖ ਸੰਗਤਾਂ ਨੂੰ ਤੁਸੀਂ ਕੁੱਟਮਾਰ ਕਰਕੇ ਦਰਬਾਰ ਸਾਹਿਬ ਦੇ ਦਫ਼ਤਰ ਨੂੰ ਬੁੱਚੜਖਾਨਾ ਬਣਾ ਛੱਡਿਆ, ਉੱਥੇ ਤੁਹਾਡਾ ਫਰਜ਼ ਬਣਦਾ ਸੀ ਸਗੋਂ ਉਹਨਾਂ ਦੀ ਗੱਲ ਸੁਣਦੇ ਹੋ।
328 ਸਰੂਪਾਂ ਦੇ ਮਾਮਲੇ ਵਿੱਚ ਅੱਜ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਈ ਸਬੂਤ ਪੇਸ਼ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਹੇਠਲੀ ਪੰਜਾਬ ਸਰਕਾਰ ਨੂੰ ਘੇਰਿਆ। ਐਡਵੋਕੇਟ ਧਾਮੀ ਨੇ ਸਬੂਤ ਵਿਖਾਉਂਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਇਹ ਮੁੱਦਾ ਸਿਰਫ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਚੁੱਕ ਰਹੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਕਹਿਣਾ ਹੈ ਕਿ ਇਸ ਮੁੱਦੇ ਉੱਤੇ ਪੰਜਾਬ ਦੀ ਆਪ ਸਰਕਾਰ ਸਿਆਸਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕਿ ਸਾਰਾ ਕੁਝ ਆ ਕਾਗਜ਼ ਬੋਲਦੇ, ਹਾਈ ਕੋਰਟ ਦੇ ਕਾਗਜ਼ ਰਿਕਾਰਡ ਜਿਹੜੇ, ਮੈਂ ਨਹੀਂ ਬੋਲਦਾ। ਇਹ ਸਾਰਾ ਕੁਝ ਗਿਣ ਮੱਥ ਕੇ ਕੀਤਾ ਕਿ 27 ਆ ਗਈ ਲਾਗੇ, ਪਹਿਲਾਂ ਬਰਗਾੜੀ ਦੇ ਮੁੱਦੇ ਤੇ ਰੋਟੀਆਂ ਸੇਕੀਆਂ। ਤੇ ਮੈਂ ਪੁੱਛਣਾ ਚਾਹੁੰਦਾ, ਜਿਹੜਾ ਰਾਮ ਰਹੀਮ, ਅੱਜ ਤਾਂ ਹਾਈ ਕੋਰਟ ਦੇ ਨਹੀਂ, ਅੱਜ ਸੁਪਰੀਮ ਕੋਰਟ 'ਚ ਗਏ ਹੋ, ਉਹਦੀ ਬੇਲ ਦੇ ਅਗੇਂਸਟ ਵੀ ਤੇ ਉਹਦੇ ਕੇਸਾਂ ਦੀ ਟ੍ਰਾਂਸਫਰ ਅਗੇਂਸਟ। ਇਹ ਸਰਕਾਰ ਦੱਸੇ ਕਿੱਥੇ ਗਈ ਆ? ਇਹ ਸਾਰਾ ਸਿਸਟਮ ਸਾਨੂੰ ਉਲਝਾਉਣ ਲਈ ਕੀਤਾ ਜਾ ਰਿਹਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਸੇਵਾਦਾਰ ਦੇ ਤੌਰ ਤੇ ਚਾਹੁੰਦਾ ਸੀ ਵੀ ਇਹ ਗੱਲ ਸਾਰੀ ਸਪਸ਼ਟ ਕੀਤੀ ਜਾਵੇ, ਤੇ ਆਹ ਸਪਸ਼ਟ ਸਾਹਮਣੇ ਆ ਤੁਹਾਡੇ ਸਾਰਿਆਂ ਦੇ। ਇਹਦੇ ਫਿਰ ਹੋਰ ਕੋਈ ਬਹਾਨੇ ਘੜ ਲੈਣਗੇ। ਦੂਸਰੀ ਗੱਲ, ਹੁਣ ਮੈਂ ਇੱਕ ਸਭ ਤੋਂ ਵੱਡਾ ਫੋਕਸ ਇਹ ਕਰ ਰਿਹਾ ਭਈ ਡਾਕਟਰ ਈਸਰ ਸਿੰਘ ਦੀ ਰਿਪੋਰਟ ਆ। ਹੁਣ ਡਾਕਟਰ ਈਸਰ ਸਿੰਘ ਦੀ ਰਿਪੋਰਟ ਨੂੰ ਇੱਕ ਥਾਂ ਤਾਂ ਨਹੀਂ ਪੜ੍ਹ ਸਕਦੇ ਵੀ ਪਿਕ ਐਂਡ ਚੂਜ਼ ਕਰ ਲਈਏ ਸਾਰੀਆਂ ਗੱਲਾਂ। ਉਹਨੂੰ ਸਾਰੀ ਐਜ ਏ ਹੋਲ ਹੀ ਪੜ੍ਹੋਗੇ ਨਾ। ਸਾਨੂੰ ਕਹਿੰਦੇ ਲੋਕ ਜੀ ਇਹ ਸਹਿਯੋਗ ਨਹੀਂ ਕਰਦੇ। ਆਹ ਆਧਾਰ ਕਿਹੜਾ ਬਣਾਇਆ? ਪਰਚਾ ਦੇ ਦਿੱਤੇ ਡਾਕਟਰ ਈਸਰ ਸਿੰਘ ਦੀ ਰਿਪੋਰਟ ਤੇ, ਉਹਦਾ ਆਲਰੇਡੀ ਆਉਂਦਾ ਆਪਣੇ ਹੈਗੀ ਆ ਤੁਹਾਡੇ ਵੈਬਸਾਈਟ ਤੇ, 1000 ਦੀ ਪੇਜ ਵੀ ਵੈਬਸਾਈਟ ਤੇ ਆ, ਤੇ ਜਿਹੜੀ ਫਾਈਨਲ ਰਿਪੋਰਟ ਆ ਉਹ ਵੀ ਵੈਬਸਾਈਟ ਤੇ ਆ। ਫਿਰ ਕਿਹੜਾ ਸਾਡੇ ਕੋਲੋਂ ਕੀ ਮੰਗਦੇ ਜੀ? ਫਿਰ ਤੁਸੀਂ ਗੋ ਔਨ, ਕੈਰੀ ਔਨ ਕਰੋ ਤੁਸੀਂ ਆਪਣਾ। ਪਰ ਅਸੀਂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕੇਸ ਦੇ ਬਿਲਕੁਲ ਖਿਲਾਫ ਆ, ਇਹ ਤਾਂ ਸਾਡੀ, ਕਿਉਂਕਿ ਖਾਸ ਕਰਕੇ ਮੈਂ ਕਹੂੰਗਾ ਜੇ ਮੇਰੇ ਵੇਲੇ ਮੇਰੀ ਟੈਨਿਓਰ ਦੌਰਾਨ ਸਾਰਾ ਕੁਝ ਜਿਹੜਾ ਕਰਕੇ ਲੂਣ ਗੁੰਨ ਰਹੇ ਆ, ਇਹ ਨਹੀਂ ਕਬੂਲ ਕਰਨਾ ਕੌਮ ਨੇ।
ਭਾਈ ਗੁਰਜੀਤ ਸਿੰਘ ਖਾਲਸਾ ਦੇ ਹੱਕ ਵਿੱਚ 1 ਤੋਂ 15 ਜਨਵਰੀ ਤੱਕ ਪੈਦਲ ਮਾਰਚ ਕੀਤਾ ਜਾ ਰਿਹਾ ਹੈ। ਪੈਦਲ ਮਾਰਚ ਸਮਾਣਾ ਤੋਂ ਸ੍ਰੀ ਹਰਿਮੰਦਰ ਸਾਹਿਬ ਤੱਕ ਕੀਤਾ ਜਾਵੇਗਾ, ਜਿਸ ਦੇ ਵਿੱਚ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੇ ਸੰਗਤ ਨੂੰ ਸ਼ਾਮਿਲ ਹੋਣ ਦੀ ਅਪੀਲ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਅੱਜ ਸਮਾਂ ਹੈ ਸਾਨੂੰ ਭਾਈ ਗੁਰਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਖੜ੍ਹੇ ਹੋਣ ਦਾ, ਤੇ ਇਸ ਲਈ ਇਸ ਮਾਰਚ ਦੇ ਵਿੱਚ ਵੱਧ ਤੋਂ ਵੱਧ ਸੰਗਤ ਸ਼ਾਮਿਲ ਹੋਵੇ। ਇੱਥੇ ਵੀ ਦੱਸ ਦਈਏ ਕਿ ਭਾਈ ਗੁਰਜੀਤ ਸਿੰਘ ਖਾਲਸਾ ਬੇਅਦਬੀਆਂ ਦਾ ਇਨਸਾਫ ਲੈਣ ਲਈ ਸਮਾਣਾ ਦੇ 400 ਫੁੱਟ ਉੱਚੇ ਟਾਵਰ ਉੱਤੇ ਲਗਾਤਾਰ ਸੰਘਰਸ਼ ਕਰ ਰਹੇ ਹਨ।
ਕਾਫੀ ਗੰਭੀਰ ਚੱਲ ਰਹੀ ਹੈ ਤੇ ਹੁਣ ਤੇ ਉਹਦੀ ਸਿਹਤ ਵੀ ਕਾਫੀ ਖਰਾਬ ਹੋ ਚੁੱਕੀ ਵੀਰ ਗੁਰਜੀਤ ਸਿੰਘ ਦੀ। ਤੇ ਸਾਡੀਆਂ ਜਿਹੜੀਆਂ ਸਰਕਾਰ ਕਹਿ ਲਓ, ਜਦੋਂ ਪਹਿਲਾਂ ਸਰਕਾਰ ਬਣਾਉਣੀ ਹੁੰਦੀ ਆ, ਉਦੋਂ ਉਸ ਟਾਈਮ ਵਾਅਦੇ ਕਰ ਦਿੰਦੇ ਆ ਕਿ ਆਪਾਂ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗੇ, ਸਾਡੇ ਬੰਦੀ ਸਿੰਘ ਰਿਹਾ ਕਰਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪਰ ਇਸ ਦੇ ਉੱਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਹੁਣ 1 ਤਰੀਕ ਨੂੰ ਉੱਥੋਂ ਵਹੀਰ ਚੱਲਣ ਲੱਗੀ ਹੈ ਸਮਾਣੇ ਟਾਵਰ ਤੋਂ, ਵੱਖੋ ਵੱਖ ਪੜਾਅ ਦਰ ਪੜਾਅ ਹੁੰਦੀ ਹੋਈ ਪਟਿਆਲੇ ਤੋਂ, ਲੁਧਿਆਣੇ ਤੋਂ, ਫਗਵਾੜੇ ਤੋਂ, ਜਲੰਧਰ ਸ਼ਹਿਰ ਤੋਂ ਪੜਾਅ ਦਰ ਪੜਾਅ ਹਰਿਮੰਦਰ ਸਾਹਿਬ ਤੇ ਸਮਾਪਤੀ ਹੋਣੀ ਹੈ। ਤੇ ਇੱਥੇ ਮੈਂ ਸਾਰਿਆਂ ਨੂੰ ਸਤਿਕਾਰਯੋਗ ਸਹਿਤ ਬੇਨਤੀ ਕਰਦਾ ਵਾਂ ਕਿ ਜਿੰਨੇ ਵੀ ਆਪਣੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਜਿੰਨੇ ਵੀ ਆਪਣੇ ਸਤਿਕਾਰਯੋਗ ਟਕਸਾਲ ਵਾਲੇ ਨੇ, ਸਾਰਿਆਂ ਨੂੰ ਸਤਿਕਾਰਯੋਗ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਜ਼ਰੂਰ ਹਾਜ਼ਰੀ ਭਰੋ, ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਉਹ ਆਪਣੇ ਕਹਿ ਲਓ ਕਿ ਨਿੱਜੀ ਸਵਾਰਥਾਂ ਵਾਸਤੇ ਨਹੀਂ ਬੈਠਾ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਬੇਅਦਬੀ ਹੈ ਉਹਦੇ ਮੁਤੱਲਕ ਬੈਠਾ ਉੱਥੇ। ਪਰ ਸਾਡਾ ਸਾਰਿਆਂ ਦਾ ਉੱਥੇ ਫਰਜ਼ ਵੀ ਬਣਦਾ ਕਿ ਅਸੀਂ ਵੀਰ ਗੁਰਜੀਤ ਸਿੰਘ ਦਾ ਸਾਥ ਦਈਏ। ਹੁਣ ਦੇਖੋ 15 ਮਹੀਨੇ ਉਹ ਤੋਂ ਉੱਪਰ ਸਮਾਂ ਹੋ ਚੱਲਾ ਵੀਰ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ। ਦੇਖੋ ਚਲੋ ਜਿੰਨੇ ਵੀ ਵੀਰ ਭਰਾ ਉੱਥੇ ਹਾਜ਼ਰੀ ਲਾ ਚੁੱਕੇ ਨੇ, ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿੰਦੇ ਕਿ ਸਰਕਾਰਾਂ ਦਾ ਇਹਨਾਂ ਵੱਲ ਧਿਆਨ ਬਿਲਕੁਲ ਨਹੀਂ ਜਾ ਰਿਹਾ ਕਿ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋ ਰਹੀ ਉੱਤੇ ਹੱਲ ਨਹੀਂ ਕਰਦੇ ਪਏ। ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ ਪਿੰਡਾਂ ਤੋਂ, ਮੈਂ ਤਾਂ ਕਹਿੰਦਾ ਕਿ ਇੱਕ ਇੱਕ ਟਰਾਲੀ ਸਾਰੇ ਜਣੇ ਲੈ ਆਉਣ, ਪਿੰਡਾਂ ਵਿੱਚੋਂ ਪੰਜ ਪੰਜ ਜਾਣੇ ਵੀ ਤੁਰ ਪੈਣ ਤੇ ਇਕੱਠ ਬਹੁਤ ਵੱਡਾ ਹੋ ਸਕਦਾ।
ਸੁਲਤਾਨਪੁਰ ਲੋਧੀ ਸ਼ਹਿਰ ਤੋਂ ਲਗਭਗ 4 ਕਿਲੋਮੀਟਰ ਪਿੰਡ ਜੱਬੋਵਾਲ ਵਿਖੇ ਸਥਿਤ ਮਲਟੀ ਡਿਸਿਪਲਿਨ ਅਕੈਡਮੀ ਅੱਜ ਵੀ ਸਰਕਾਰੀ ਬੇਰੁਖੀ ਦਾ ਸ਼ਿਕਾਰ ਹੋ ਕੇ ਬੇਵਰਤੋਂ ਪਈ ਹੈ। 21 ਏਕੜ ਰਕਬੇ ਦੇ ਵਿੱਚ ਫੈਲੀ ਇਸ ਵਿਸ਼ਾਲ ਅਕੈਡਮੀ ਦਾ ਨੀਂਹ ਪੱਥਰ 11 ਜੂਨ 2009 ਨੂੰ ਰੱਖਿਆ ਗਿਆ ਸੀ। ਇਸ ਦੌਰਾਨ ਪਿੰਡ ਜੱਬੋਵਾਲ ਵਾਸੀ ਗੁਰਮੁਖ ਸਿੰਘ ਦਾ ਕਹਿਣਾ ਹੈ ਕਿ ਅਕੈਡਮੀ ਦੇ ਅੰਦਰ ਚਾਰ ਦੀਵਾਰੀਆਂ ਅੱਜ ਪੰਜ ਵੱਡੀਆਂ ਤਿੰਨ ਮੰਜ਼ਿਲਾਂ ਇਮਾਰਤਾਂ ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਐਡਮਿਨਿਸਟ੍ਰੇਟਿਵ ਬਲਾਕ ਹੈ। ਐਡਮਿਨ ਬਲਾਕ ਦੀ ਗਰਾਊਂਡ ਫਲੋਰ ਤੇ ਪੰਜ ਕਮਰੇ ਅਤੇ ਇੱਕ ਹਾਲ, ਪਹਿਲੀ ਅਤੇ ਦੂਜੀ ਮੰਜ਼ਿਲ ਤੇ ਤਿੰਨ ਤਿੰਨ ਹਾਲ ਅਤੇ ਕਮਰੇ ਬਣਾਏ ਹੋਏ ਨੇ। ਇਸ ਤੋਂ ਇਲਾਵਾ ਚਾਰ ਹੋਰ ਵੱਡੀਆਂ ਇਮਾਰਤਾਂ ਵਿੱਚ ਲਗਭਗ 100 ਵੱਡੇ ਹਾਲ ਅਤੇ ਕਮਰੇ ਮੌਜੂਦ ਹਨ। ਉਹਨਾਂ ਦੱਸਿਆ ਕਿ ਇਹਨਾਂ ਵਿੱਚੋਂ ਇੱਕ ਇਮਾਰਤ ਪੂਰੀ ਤਰ੍ਹਾਂ ਤਿਆਰ ਹੈ, ਜਿੱਥੇ 14 ਅਗਸਤ 2019 ਨੂੰ ਟਾਟਾ ਕੰਪਨੀ ਦੇ ਸਹਿਯੋਗ ਨਾਲ ਤਕਨੀਕੀ ਟ੍ਰੇਨਿੰਗ ਸੈਂਟਰ ਸ਼ੁਰੂ ਕੀਤਾ ਗਿਆ ਸੀ, ਪਰ ਦੁਖਦਾਈ ਗੱਲ ਇਹ ਹੈ ਕਿ ਉਹ ਟ੍ਰੇਨਿੰਗ ਸੈਂਟਰ ਵੀ ਹੁਣ ਬੰਦ ਪਿਆ ਹੈ। ਇਸ ਇਮਾਰਤ ਦੇ ਵਿੱਚ ਕੁੱਲ 25 ਹਾਲ ਅਤੇ ਕਮਰੇ ਹਨ। ਜਾਣਕਾਰੀ ਅਨੁਸਾਰ ਇੱਥੇ ਪੋਲੀਟੈਕਨਿਕ ਕਾਲਜ ਬਣਾਉਣ ਦੀ ਵੀ ਚਰਚਾ ਸੀ, ਜੋ ਕਾਗਜ਼ਾਂ ਤੱਕ ਹੀ ਸੀਮਿਤ ਰਹਿ ਗਈ ਹੈ। ਇਲਾਕੇ ਦੇ ਲੋਕਾਂ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਅਧੂਰੀ ਅਕੈਡਮੀ ਦਾ ਕੰਮ ਪੂਰਾ ਕਰਵਾ ਕੇ ਇੱਥੇ ਮੈਡੀਕਲ ਕਾਲਜ ਅਤੇ ਹਸਪਤਾਲ ਦੀ ਸ਼ੁਰੂਆਤ ਕੀਤੀ ਜਾਵੇ। ਮਾਹਿਰਾਂ ਮੁਤਾਬਿਕ ਜੇ ਸਰਕਾਰ ਦੇ ਵੱਲੋਂ ਸਿਰਫ 10 ਤੋਂ 15 ਕਰੋੜ ਰੁਪਏ ਹੋਰ ਜਾਰੀ ਕਰ ਦਿੱਤੇ ਜਾਣ ਤਾਂ ਸਾਰੀਆਂ ਇਮਾਰਤਾਂ ਤਿਆਰ ਹੋ ਸਕਦੀਆਂ ਨੇ ਅਤੇ ਇਹ ਥਾਂ ਪੂਰੀ ਤਰ੍ਹਾਂ ਵਰਤਣਯੋਗ ਬਣ ਸਕਦੀ ਹੈ।
ਖਬਰ ਮੋਹਾਲੀ ਤੋਂ ਹੈ, ਜਿੱਥੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਕ੍ਰਿਸ਼ਨ ਕੁਮਾਰ ਗੋਇਲ ਦੀ ਪਤਨੀ ਅਸ਼ੋਕ ਗੋਇਲ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਅਸ਼ੋਕ ਗੋਇਲ ਦੀ ਲਾਸ਼ ਉਹਨਾਂ ਦੇ ਘਰ ਦੇ ਵਿੱਚ ਉਸ ਵੇਲੇ ਮਿਲੀ ਜਦੋਂ ਉਹਨਾਂ ਦੀ ਨੌਕਰਾਨੀ ਘਰ ਦੇ ਵਿੱਚ ਕੰਮ ਕਰਨ ਲਈ ਪਹੁੰਚੀ ਤਾਂ ਦੇਖਿਆ ਗਿਆ ਕਿ ਘਰ ਦੇ ਵਿੱਚ ਲਾਸ਼ ਪਈ ਹੈ ਤੇ ਉਹਨਾਂ ਦਾ ਨੌਕਰ ਕੁਰਸੀ ਦੇ ਨਾਲ ਬੰਨਿਆ ਹੋਇਆ ਸੀ। ਹਾਲਾਤ ਦੇਖਦੇ ਹੋਏ ਉਹ ਉਕਤ ਨੌਕਰਾਨੀ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਦੇ ਅਨੁਸਾਰ ਮੁਲਜ਼ਮਾਂ ਨੇ ਘਰ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਫਿਰ ਕਤਲ ਕਰਕੇ ਫਰਾਰ ਹੋ ਗਏ।
ਇਹ ਬੇਸਿਕਲੀ ਜੀ ਦੇਰ ਰਾਤ ਇੱਥੇ ਦੋ ਬੰਦੇ ਬਾਰਜਨ ਕਰਕੇ ਉਹਨਾਂ ਨੇ ਲੇਡੀ ਨੂੰ ਜਿਹੜਾ ਬੰਨ੍ਹ ਕੇ ਤੇ ਮਰਡਰ ਕੀਤਾ। ਇਹਦੇ ਵਿੱਚ ਇੱਕ ਹੋਰ ਵੀ ਬੰਦਾ ਸੀਗਾ ਇਹਨਾਂ ਦਾ ਜਿਹੜਾ ਹਾਊਸ ਹੈਲਪ ਹੈ, ਉਹ ਅੰਦਰ ਬੰਨਿਆ ਹੀ ਸੀ, ਉਹ ਠੀਕ ਹੈ, ਉਹ ਜ਼ਿੰਦਾ ਹੈ, ਜੇਰੇ ਇਲਾਜ ਹੈ। ਤੇ ਜਿਹੜੀ ਲੇਡੀ ਹੈ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ। ਸਾਡੀ ਫੋਰੈਂਸਿਕਸ ਟੀਮ ਜਿਹੜੀਆਂ ਉਹ ਮੌਕੇ 'ਤੇ ਨੇ ਤੇ ਆਪਾਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਕਲਪਰੇਟ ਹੈ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ।
ਸਰ, ਅੰਦਰ ਕੋਈ ਚੋਰੀ ਵੀ ਹੋਈ ਹੈ ਸਮਾਨ ਸਮੂਨ?
ਚੋਰੀ ਇਹਨਾਂ ਨੇ ਫਰੋਲਾ ਫਰਾਲੀ ਤਾਂ ਕੀਤੀ ਹੈ, ਬਟ ਹਜੇ ਪ੍ਰਾਈਮਾ ਫੇਸੀ ਕੋਈ ਮੇਜਰ ਚੀਜ਼ਾਂ ਲੈ ਕੇ ਨਹੀਂ ਗਏ।
ਹੂੰ।
ਮਾਰੇ ਜੀ ਹਜੇ ਪ੍ਰਾਈਮਾ ਫੇਸੀ ਸਮੋਦਰ ਕਰਕੇ ਗਲਾ ਘੁੱਟ ਕੇ ਮਾਰਨ ਦਾ ਸਾਨੂੰ ਸ਼ੰਕਾ ਹੈ। ਬਾਕੀ ਆਪਾਂ ਫਰਦਰ ਇਨਵੈਸਟੀਗੇਸ਼ਨ 'ਚ ਪੂਰਾ ਪੁਖਤਾ ਕਲੀਅਰ ਕਰਾਂਗੇ।
ਠੀਕ।
Thank you.
Punjab ਦੇ ਵਿੱਚ ਹਾਲਾਤ ਬੇਹੱਦ ਮਾੜੇ ਹਨ। ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਦੇਰ ਰਾਤ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਗੋਲੀਬਾਰੀ ਦੀ ਵਾਰਦਾਤ ਸਾਹਮਣੇ ਆਈ ਹੈ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਵੀਡੀਓ ਦੇ ਵਿੱਚ ਦੋ ਨੌਜਵਾਨ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਚਾਂਦੀ ਦੀ ਚੈਨ ਵੇਚਣ ਦੀ ਗੱਲ ਕਰਨ ਲੱਗੇ। ਦੁਕਾਨਦਾਰ ਦੇ ਵੱਲੋਂ ਪੁਰਾਣਾ ਚਾਂਦੀ ਦਾ ਸਮਾਨ ਨਾ ਖਰੀਦਣ ਦੀ ਗੱਲ ਕਹਿਣ ਉੱਤੇ ਅਚਾਨਕ ਇੱਕ ਨੌਜਵਾਨ ਨੇ ਪਿਸਤੌਲ ਕੱਢ ਕੇ ਦੋ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਦੀ ਆਵਾਜ਼ ਸੁਣ ਕੇ ਜਦੋਂ ਦੁਕਾਨ ਦੇ ਬਾਹਰ ਲੋਕ ਇਕੱਠੇ ਹੋਣ ਲੱਗੇ ਤਾਂ ਇੱਕ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਦੁਕਾਨਦਾਰ ਨੇ ਹਿੰਮਤ ਦਿਖਾਉਂਦੇ ਹੋਏ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ। ਖੁਸ਼ਕਿਸਮਤੀ ਨਾਲ ਕਿਸੇ ਨੂੰ ਵੀ ਗੋਲੀ ਨਹੀਂ ਲੱਗੀ।
ਭਾਈ ਮੇਰੀ ਕੁੰਡੇ ਵਾਲੇ ਖੂਹ ਦੁਕਾਨ ਆ ਸੁਨਿਆਰੇ ਦੀ, ਕੇਕੇ ਜਵੈਲਰ ਤੋਂ, ਤੇ ਦੋ ਅਣਪਛਾਤੇ ਮੁੰਡੇ ਆਏ ਚਾਂਦੀ ਦੀ ਚੈਨ ਵੇਚਣ। ਕਾਲੇ ਇਹਨਾਂ ਨੇ ਮਾਸਕ ਪਾਏ ਸੀਗੇ ਤੇ ਇਹਨਾਂ ਨੇ ਕਿਹਾ ਚਾਂਦੀ ਦੀ ਚੈਨ ਵੇਚਣੀ ਹੈ, ਤੇ ਮੈਂ ਇਹਨਾਂ ਨੂੰ ਕਿਹਾ ਅਸੀਂ ਆਪਣਾ ਹੀ ਬਣਿਆ ਮਾਲ ਲਈਦਾ, ਮਾਲ ਲਈਦਾ ਨਹੀਂ ਦੂਜਾ। ਤੇ ਇਹਨਾਂ ਨੇ ਭਾਈ ਗੋਲੀਆਂ ਚਲਾਣੀਆਂ ਸ਼ੁਰੂ ਕਰਤੀਆਂ ਤੇ ਭਾਈ ਦੂਜਾ ਇੱਕ ਮੁੰਡਾ ਭੱਜ ਗਿਆ ਤੇ ਇਹ ਮੇਰੀ ਪੇਟੀ ਉਹ ਸਮਾਨ ਕੱਢਣ ਲੱਗਾ ਸੀ ਤੇ ਆਪਾਂ ਇਹਨੂੰ ਫੜ ਲਿਆ ਤੇ ਇਹਨੂੰ ਕੁੱਟਿਆ ਭਾਜੀ।
ਕਿੰਨੀ ਕੁ ਉਮਰ ਹੈਗੀ ਆ, ਨਸ਼ੇ ਦੇ ਆਦੀ ਸੀ ਜਾਂ ਕੀ ਸੀ?
ਇਹ ਭਾਜੀ ਬਹੁਤ ਜ਼ਿਆਦਾ ਏਦਾਂ ਲੱਗਦਾ ਕਿ ਨਸ਼ਾ ਕੀਤਾ ਹੋਇਆ ਹੈ। ਵੱਧ ਤੋਂ ਵੱਧ 24-25 ਸਾਲ ਦੇ ਮੁੰਡੇ ਹੋਣੇ ਭਾਈ ਦੋਵੇਂ। ਤੇ ਭਾਈ ਨਹੀਂ, ਮੇਰੇ ਨਾਲ ਮੇਰਾ ਭਤੀਜਾ ਸੀ ਭਾਈ 14-15 ਸਾਲ ਦਾ।
ਤੇ ਤੁਸੀਂ ਦੁਕਾਨ ਤੇ ਇਕੱਲੇ ਸੀ ਜਾਂ ਹੋਰ ਵੀ?
ਭਾਈ ਇਹ ਗੋਲੀ ਵੱਜਣ ਦੀ ਕਿਸੇ ਨੂੰ, ਮੈਨੂੰ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਭਾਈ, ਆਪਾਂ ਕੀ ਲੈਣਾ ਦੇਣਾ ਇਹਨਾਂ ਦਾ, ਕੀ ਜਾਣਾ ਵਾ।
ਸਾਡਾ ਤੇ ਘਰ ਪਰਿਵਾਰ ਉੱਜੜ ਜਾਂਦਾ ਨਾ।
ਕਿੰਨਾ ਕੁ ਖਤਰਾ, ਕਿੰਨਾ ਕੁ ਡਰ ਦਾ?
ਭਾਜੀ, ਬਹੁਤ ਖਤਰਾ, ਬਹੁਤ ਖਤਰਾ ਭਾਈ, ਬਹੁਤ ਜ਼ਿਆਦਾ ਖਤਰਾ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਭਾਈ ਪੁਲਿਸ ਨੂੰ ਬੁਲਾਉਣ ਤੋਂ ਬਾਅਦ ਪੁਲਿਸ 15-20 ਮਿੰਟ ਦੇ ਅੰਦਰ ਅੰਦਰ ਆ ਗਈ ਸੀ।
ਤੇ ਹੁਣ ਬੰਦਾ ਜਿਹੜਾ ਇੱਕ ਇੱਕ ਤਾਂ ਇੱਕ ਕਾਬੂ?
ਇੱਕ ਭਾਈ ਫਰਾਰ ਹੋ ਗਿਆ, ਇੱਕ ਕਾਬੂ ਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਭਾਈ ਕੀ ਕਹਿ ਸਕਦੇ ਹੁਣ, ਬਸ ਇਹ ਫੜੇ ਜਾਣ ਤੇ ਹੁਣ ਸਾਰੀ ਜ਼ਿੰਦਗੀ ਅੰਦਰ ਰਹਿਣ। ਇਹੋ ਜਿਹਿਆਂ ਨੂੰ ਜਾਂ ਤੇ ਫਾਂਸੀ ਦਿਓ, ਸਾਡੇ ਗੋਲੀ ਵੱਜ ਜਾਂਦੀ ਫੇਰ, ਉਹ ਤੇ ਵੱਜੀ ਨੀ, ਸਾਡੀ ਕਿਸਮਤ ਚੰਗੀ ਸੀ।
ਇਹ ਸਮਝਦੇ ਖਤਰਾ।
ਇਹਨਾਂ ਨੂੰ ਤੇ ਚੁਰਸਤੇ 'ਚ ਲਾ ਕੇ ਟੰਗਣਾ ਚਾਹੀਦਾ ਭਾਈ।
ਇਹ ਦੋਨਾਂ ਕੋਲ ਭਾਈ ਅਸਲਾ ਪਿਸਤਲ ਹੈਗੇ ਸੀ?
ਭਾਈ ਅਸਲਾ ਇੱਕੋ ਕੋ ਸੀ।
ਅੱਛਾ।
ਹਾਂਜੀ।
ਉਹ ਅਗਰ ਨਾ ਦੇ ਕੋ ਸਮਝਦੇ ਹੋਰ ਵੀ ਹਾਨੀ ਹੋ ਸਕਦੀ ਸੀ ਭਾਜੀ।
ਬਿਲਕੁਲ ਭਾਈ, ਇਹ ਲੁੱਟ ਕੇ ਚਲ ਜਾਂਦੇ, ਗੋਲੀ ਮਾਰ ਜਾਂਦੇ।
ਬਿਲਕੁਲ ਭਾਜੀ, ਲਾਗੇ ਚਲਾਈ ਗੋਲੀ ਬਿਲਕੁਲ।
ਬਿਲਕੁਲ ਭਾਈ, ਸਾਡੇ ਉੱਤੇ ਚਲਾਈ ਹੈ, ਲਾਗੇ ਨਹੀਂ, ਉੱਤੇ ਚਲਾਈ ਉਹ ਤੇ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ
ਹਾਂਜੀ ਭਾਜੀ, ਸਾਡੇ ਕੋਲ ਸਾਰੀ ਸੀਸੀ
ਰੱਖਿਆ ਦੁਕਾਨ ਤੇ, ਇਹਨੂੰ ਕੁਛ ਹੋ ਜਾਂਦਾ ਤੇ ਫਿਰ ਇੱਕ ਭਰਨਾ ਸੀ।
ਤੇ ਪ੍ਰਸ਼ਾਸਨ ਕੋਲ?
ਭਾਜੀ, ਪ੍ਰਸ਼ਾਸਨ ਕੋਲੋਂ ਅਸੀਂ ਇਹੀ ਕਹਿੰਦੇ ਆ ਕਿ ਸਾਨੂੰ ਬਣਦੀ ਆਪਣੀ ਕਾਰਵਾਈ ਕਰੇ ਤੇ ਸਾਨੂੰ ਭਾਈ ਇਨਸਾਫ ਮਿਲੇ। ਪਹਿਲਾਂ ਇਹਨਾਂ ਨੂੰ ਚੁਰਸਤੇ ਦੇ ਵਿੱਚ ਨਾ ਲਟਕਾਇਆ ਜਾਵੇ। ਅਸੀਂ ਹੋਰ ਕੀ ਕਵਾਂਗੇ ਭਾਜੀ? ਇਹ ਭਾਈ ਛੱਡਣਾ ਥੋੜੀ ਬਣਦਾ, ਇਹ ਫੇਰ ਕਰਨਗੇ। ਥੋੜੇ ਪੈਸਿਆਂ ਪਿੱਛੇ ਜੇ ਕੋਈ ਇਹਨੂੰ ਛੱਡ ਦੇਗਾ ਤੇ ਭਾਜੀ ਫੇਰ ਇਹੋ ਹੀ ਗੱਲਾਂ ਕਰਨਗੇ।
ਇਹ ਲੁੱਟ ਦੀ ਨੀਅਤ ਨਾਲ ਆਏ ਸੀ ਕਿ ਕੀ?
ਭਾਜੀ, ਇਹ ਲੁੱਟ ਦੀ ਨੀਅਤ ਨਾਲ ਆਏ ਸੀ ਬਿਲਕੁਲ।
ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।